Ludhiana ਦੇ ਵਿੱਚ ਧੰਨ ਧੰਨ ਬਾਬਾ ਸ਼ਹੀਦ ਅੰਤਰਰਾਸ਼ਟਰੀ ਦਲ ਪੰਥ ਨਵਾਂ ਸੰਗਠਨ ਦਾ ਗਠਨ ਕੀਤਾ ਗਿਆ ਹੈ। ਇਹ ਸੰਗਠਨ ਹਿੰਦੂ ਅਤੇ ਸਿੱਖ ਜਥੇਬੰਦੀਆਂ ਦਾ ਸਾਂਝਾ ਫਰੰਟ ਹੈ। ਇਸ ਦਾ ਮੁੱਖ ਮੰਤਵ ਆਪਸੀ ਭਾਈਚਾਰਕ ਮਜ਼ਬੂਤ ਕਰਨਾ ਹੈ। ਇਸ ਸੰਬੰਧੀ ਨਿਹੰਗ ਸਿੰਘ ਜਥੇਬੰਦੀਆਂ ਤੇ ਹਿੰਦੂ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜਿਹੜੇ ਦੋਵੇਂ ਧਰਮਾਂ ਦੀ ਸਾਂਝ ਨੂੰ ਢਾਹ ਲਾਉਂਦੇ ਨੇ, ਉਹਨਾਂ ਦੇ ਨਾਲ ਪੁਲਿਸ ਨਜਿੱਠੇ ਨਾ ਨਜਿੱਠੇ, ਪਰ ਅਸੀਂ ਸਖਤੀ ਨਾਲ ਨਜਿੱਠਿਆ ਕਰਾਂਗੇ।
ਅੱਜ ਹਰ ਹਰ ਮਹਾਦੇਵ ਸੰਘਰਸ਼ ਦਲ ਵੱਲੋਂ ਵੀ ਓਪਨਿੰਗ ਕੀਤੀ ਗਈ ਹੈ ਤੇ ਅੰਤਰਰਾਸ਼ਟਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲੋਂ ਇਹਨਾਂ ਦੇ ਜਥੇਦਾਰ ਮੰਗਲ ਮੁਖੀ ਉਹਨਾਂ ਦੇ ਵੱਲੋਂ ਓਪਨਿੰਗ ਕੀਤੀ ਗਈ ਹੈ। ਇਹ ਅਸੀਂ ਦੋਨੋਂ ਹਿੰਦੂ ਸਮਾਜ ਤੇ ਸਿੱਖ ਸਮਾਜ, ਜਿਹੜੀ ਪੰਜਾਬ ਦੇ ਵਿੱਚ ਅੱਜ ਬਹੁਤ ਵੱਡੀ ਇੱਕ ਘਟਨਾਵਾਂ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਨੂੰ ਤੋੜਿਆ ਮਰੋੜਿਆ ਜਾ ਰਿਹਾ ਸ਼ਰਾਰਤੀ ਅਨਸਰਾਂ ਵੱਲੋਂ। ਹਿੰਦੂ ਲਾ ਲਓ, ਸਿੱਖ ਲਾ ਲਓ, ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਬਦਨਾਮ ਕਰਨ ਤੇ ਲੱਗਾ। ਇਹਨੂੰ ਨੱਥ ਪਾਉਣ ਦੇ ਲਈ ਅਸੀਂ ਅੱਜ ਏਕਤਾ ਕੀਤਾ ਵੀ ਦੇਖੋ, ਕੋਈ ਵੀ ਘਟਨਾ ਹੁੰਦੀ ਹੈ, ਉਹਦੇ ਪਿੱਛੇ ਕੋਈ ਨਾ ਕੋਈ ਕਿਸੇ ਨਾ ਕਿਸੇ ਤੇ ਐਲੀਗੇਸ਼ਨ ਆਉਂਦਾ ਭਈ ਆਹ ਹਿੰਦੂ ਨੇ ਕਰਤਾ, ਆਹ ਸਿੱਖ ਨੇ ਕਰਤਾ। ਇਹਨੂੰ ਪੂਰਨ ਤੌਰ ਤੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹ ਮੰਦਿਰ ਦੀਆਂ ਲਾ ਲਓ, ਗੁਰਦੁਆਰਾ ਸਾਹਿਬ ਦੀਆਂ ਲਾ ਲਓ, ਕਿਸੇ ਤਰੀਕੇ ਦੀਆਂ ਵੀ ਲਾ ਲਓ, ਉਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਉਣ ਦੇ ਲਈ। ਕਿਉਂ? ਕਿਉਂਕਿ ਦੇਖੋ, ਪਿਛਲੇ ਦਿਨੀ ਤੁਸੀਂ ਦੇਖਿਆ ਹੀ ਆ ਵੀ ਜਿਵੇਂ ਸਾਡੇ ਲੁਧਿਆਣੇ ਦੇ ਮੇਨ ਗੁਰਦੁਆਰਾ ਸਾਹਿਬ ਆਲਮਗੀਰ ਸਾਹਿਬ ਦੇ ਵਿੱਚ ਬਹੁਤ ਵੱਡੀ ਘਟਨਾ ਹੋਈ ਹੈ, ਪਰ ਉਹ ਨਿਕਲਿਆ ਕੌਣ? ਹਿੰਦੂ ਸਮਾਜ ਦਾ। ਸੋ ਮੈਂ ਉਸ ਕਮੇਟੀ ਨੂੰ ਹੀ ਇੱਕ ਮੇਰਾ ਜਿਹੜਾ ਸਵਾਲ ਹੈ ਭਈ ਇਹ ਡੋਲੂ ਹੈ ਜਿਹੜਾ ਤੁਹਾਡੇ ਸੇਵਾਦਾਰ, ਉਹਨੇ ਪਲਟਣ ਵੇਲੇ ਦੇਖਿਆ ਕਿਉਂ ਨਹੀਂ? ਤੇ ਜਿਹੜਾ ਹਿੰਦੂ ਆ ਉਹ ਫੜ ਲਿਆ, ਫੜ ਕੇ ਉਹਦੀ ਛਾਣਬੀਨ ਕਿਉਂ ਨਹੀਂ ਤੁਸੀਂ ਪੁਲਿਸ ਨੂੰ ਕਹਿੰਦੇ? ਤੁਸੀਂ ਕਾਣੇ ਹੋ ਵੀ ਉਹਦੀ ਛਾਣਬੀਨ ਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ। ਅੱਜ ਸਾਡਾ ਦਲ ਪੰਥ ਬਣਾਉਣ ਦਾ ਮਕਸਦ ਇਹੀ ਸੀਗਾ ਤੇ ਅਸੀਂ ਜਿਹੜੇ ਇੱਕ ਪੂਰੇ ਭਾਰਤ ਦੇ ਵਿੱਚ, ਪੰਜਾਬ ਨਹੀਂ ਪੂਰੇ ਭਾਰਤ ਦੇ ਵਿੱਚ, ਕਿਉਂਕਿ ਰਾਸ਼ਟਰੀ ਅਸੀਂ ਤਾਂ ਬਣਾਇਆ ਵਾ, ਸਾਨੂੰ ਜਿਹੜਾ ਵਾ ਦਿੱਲੀ ਲਾ ਲਓ, ਰਾਜਸਥਾਨ ਲਾ ਲਓ ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ, ਉੱਥੋਂ ਦੇ ਵੀ ਸਾਡੇ ਜਿਹੜੇ ਨੇ ਬੰਦੇ ਨੇ, ਤਾਂ ਅਸੀਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਬਣਾਇਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਨਾਲ ਕੋਈ ਵੀ ਕਿਸੇ ਕਿਸਮ ਦਾ ਬੇਅਦਬੀ ਵਾਲਾ ਮਾਮਲਾ ਸਾਡੇ ਅੱਗੇ ਆਊਗਾ, ਉਹਨੂੰ ਪੂਰਨ ਤੌਰ ਤੇ ਪੂਰੇ ਨਜਿੱਠਿਆ ਜਾਊਗਾ, ਤਾਂ ਜੋ ਅੱਗੇ ਕੋਈ ਵੀ ਸ਼ਰਾਰਤੀ ਅਨਸਰ ਹੈ ਉਹ ਸਿਰ ਚੱਕਣ ਦੀ ਇੱਕ ਜੁਰਤ ਨਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੁੱਖ ਸੇਵਾਦਾਰ ਜਥੇਦਾਰ ਬਾਬਾ ਮੰਗਲ ਸਿੰਘ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਪੰਥ ਖਾਲਸਾ ਦਲ, ਇਹਨਾਂ ਵੱਲੋਂ ਜੋ ਕਿ
ਸਰ, ਅੱਜ ਜਿਹੜਾ ਆਪਸ ਦੇ ਵਿੱਚ ਰਲੇਵਾਂ ਹੋਇਆ ਹੈ, ਤਾਂ ਲੱਗਦਾ ਕਿ ਇਸ ਦੀ ਲੋੜ ਵੀ ਸੀਗੀ ਤੇ ਕੀ ਸੁਨੇਹਾ ਜਾਊਗਾ ਸੰਗਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ?
ਦੇਖੋ ਜੀ, ਇਹ ਲੋੜਾਂ ਅੱਜ ਤੋਂ ਬਹੁਤ ਸੀ। ਇਹ ਜਿਹੜੇ ਸਾਡੇ ਅਮਿਤ ਕੁਮਾਰ ਜੀ ਨੇ, ਇਹ ਸਾਡੇ ਛੋਟੇ ਵੀਰ ਨੇ ਤੇ ਅੱਜ ਤੋਂ ਬਹੁਤ ਚਿਰ ਦੇ ਇਹ ਸਾਡੇ ਨਾਲ ਪਿਆਰ ਵੀ ਹੈ ਤੇ ਸਾਡੇ ਨਾਲ ਚੱਲਦੇ ਵੀ ਹੈ ਤੇ ਸਾਡੇ ਕੰਮ ਵੀ ਦੇਖੋ ਜੀ, ਹਰ ਬੰਨਿਓ ਜਿਹੜੇ ਬੰਨਿਓ ਪੱਖ ਆ, ਉਹ ਸਾਰਾ ਪੂਰਨ ਕਰਦੇ ਆ ਤੇ ਅਸੀਂ ਵੀ ਇਹਨਾਂ ਦੇ ਨਾਲ ਹਿੰਦੂ ਸਿੱਖ ਦੇ ਵਿੱਚ ਕੋਈ ਫਰਕ ਨਹੀਂ ਗਾ ਜੀ। ਅਸੀਂ ਵੀ ਅੱਜ ਆਪਣਾ ਮਨ ਬਣਾਇਆ ਵੀ ਜੋ ਸਾਡੀਆਂ ਜਥੇਬੰਦੀਆਂ ਨੇ, ਉਹ ਬਿਲਕੁਲ ਅਸੀਂ ਇਹਨਾਂ ਦੇ ਵੀਰਾਂ ਦੇ ਨਾਲ ਆ ਤੇ ਜੋ ਵੀ ਕੋਈ ਕੰਮ ਇਹ ਸਾਨੂੰ ਕਹਿਣਗੇ, ਅਸੀਂ ਇਹਨਾਂ ਦੇ ਹਾਜ਼ਰ ਹੋਵਾਂਗੇ। ਜੋ ਸਾਡਾ ਰਹੂਗਾ, ਉਹ ਸਾਡੇ ਨਾਲ ਇਹ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਜੀ, ਤੇ ਇੱਕ ਦਬੇ ਕੁਚਲੇ ਜਿਹੜੇ ਆਪਣੇ ਸਮਾਜ ਦੇ ਮਜ਼ਦੂਰ ਭਾਈਚਾਰਾ, ਉਹਨਾਂ ਲਈ ਕਿੱਦਾਂ ਕੰਮ ਕਰੂਗਾ ਸੰਗਠਨ?
ਦੇਖੋ ਜੀ, ਜੋ ਵੀ ਸਾਡੇ ਦਿਹਾੜੀਦਾਰ ਜੇ ਜਾਂ ਦਬਲੇ ਕੁਚਲੇ, ਉਹਨਾਂ ਦੇ ਵਿੱਚ ਵੀ ਜਿਹੜੀ ਸਾਡੀ ਇਹ ਆਪਣੇ ਜਥੇਬੰਦੀਆਂ ਨੇ ਜਾਂ ਹਿੰਦੂ ਜਥੇਬੰਦੀਆਂ ਸਾਡੀਆਂ ਨੇ, ਜਿਹੜੀਆਂ ਦੋ ਜਥੇਬੰਦੀਆਂ ਬਣੀਆਂ ਨੇ ਜੀ, ਇਹ ਬਿਲਕੁਲ ਉਹਨਾਂ ਦੇ ਲਈ ਪੂਰਨ ਤੌਰ ਤੇ ਹੀ ਉਹਨਾਂ ਦੀ ਸੁਣਵਾਈ ਹੋਊਗੀ ਤੇ ਉਹਨਾਂ ਲਈ ਕੰਮ ਕਰਾਂਗੇ।
ਤੇ ਸਰ, ਲੱਗਦਾ ਹੈ ਕਿ ਆਪਸੀ ਭਾਈਚਾਰਕ ਸਾਂਝ ਹੋਣ ਨਾਲ ਜਿਹੜੇ ਆਪਸੀ ਵਖਰੇਵੇਂ ਸੀਗੇ, ਕਿਤੇ ਨਾ ਕਿਤੇ ਪੈ ਰਹੇ ਸੀ, ਉਹ ਦੂਰ ਹੋਣਗੇ, ਹੁਣ ਗੱਲਬਾਤ ਹੋਊਗੀ?
ਬਿਲਕੁਲ, ਇਸੇ ਕਰਕੇ ਜੀ ਅਸੀਂ ਇਹ ਜਿਹੜਾ ਇਕੱਠ ਕੀਤਾ, ਇਕੱਤਰ ਕੀਤਾ ਜੀ। ਜਿਹੜਾ ਲੋਕਾਂ ਨੂੰ ਸ਼ੱਕ ਆ ਵੀ ਇਹ ਦੋ ਨੇ, ਅਸੀਂ ਦੋ ਨਹੀਂ ਹੈਗੇ ਜੀ, ਅਸੀਂ ਇੱਕ ਆ।
ਹੁਣ ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਸਹੀ ਰਹੇਗਾ ਜੀ?
ਬਿਲਕੁਲ ਜੀ, ਜੇ ਦੇਖੋ ਆਪਾਂ ਇੱਕ ਹੋ ਕੇ ਚੱਲਾਂਗੇ ਤੇ ਜਿਹੜਾ ਪੰਜਾਬ ਦਾ ਮਾਹੌਲ ਆ, ਉਹ ਬਿਲਕੁਲ ਹੀ ਠੀਕ ਰਹੂ। ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ, ਉਹ ਕਿਉਂ ਹੁੰਦੀਆਂ ਨੇ? ਸਾਨੂੰ ਆਪਸ ਵਿੱਚ ਭਾਈਚਾਰਾ ਲੜਾਇਆ ਜਾ ਰਿਹਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।